ਹੋਰ ਭਲਵਾਨ ਜੀ, ਅੱਜ ਤੁਹਾਡੇ ਪਿੰਡ ਮੈਚ ਹੈ ਨਾ, ਤੇ ਮੈਚ ਤੁਸੀਂ ਜਿੱਤ ਚੁੱਕੇ ਹੋ, ਤੇ ਉਦੋਂ ਤੇ ਬਾਬਾ ਪ੍ਰੇਮ ਸਿੰਘ ਹੁਣੀ ਬੈਠੇ ਤੇ ਆਪਣੇ ਬਾਬਾ ਤਾਰ ਸਿੰਘ ਬੈਠੇ ਗਰਾਊਂਡ 'ਚ, ਤੇ ਮੈਚ ਬਹੁਤ ਵਧੀਆ ਆਇਆ।
ਵਧੀਆ ਜੀ, ਵਧੀਆ, ਠੀਕ ਠਾਕ। ਕਿਵੇਂ? ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂ ਹਾਂਜੀ ਹਾਂਜੀ। ਮੈਚ ਤੇ ਅੱਜ ਹਿਸਾਬ ਨਾਲ ਕਾਰ ਹੀ ਟੁੱਟ ਗਏ ਆ ਮੈਚ ਤੇ, ਜਿੱਡਾ ਸੋਹਣਾ ਮੈਚ ਹੋਇਆ ਹਨਾ ਜੀ।
ਹੂੰ ਹੂੰ ਆ ਕੱਲ੍ਹ ਸਹੀ ਸਹੀ ਗੱਲ ਆ। ਅੱਗੇ ਕਹਿੰਦੇ ਚੀਲਾ ਭਲਵਾਨ ਕਹਿੰਦੇ ਕੱਲ ਮੀਂਹ ਬੜਾ ਪਿਆ ਤੁਹਾਡੇ ਸੁਰ ਸਿੰਘ।
ਇਹਦੇ ਮਹਾਂਪੁਰਸ਼ਾਂ ਨੇ ਅੱਜ ਦਿਨੇ ਆ ਕੇ ਤੇ ਚਲੋ ਮਿਹਰ ਦੀ ਨਿਗਾਹ ਕੀਤੀ, ਜਿੰਨਾ ਪਾਣੀ ਪੂਣੀ ਸੀ ਗਰਾਊਂਡ 'ਚ ਸਵੇਰ ਦੇ ਬਣਾਉਣ ਡਏ ਆ ਤੇ ਢਾਈ ਵਜੇ ਗਰਾਊਂਡ ਤਿਆਰ ਹੋਈ ਮਸਾਂ ਹੀ ਖਿੱਚ ਕੇ।
ਹਾਂਜੀ ਹਾਂਜੀ, ਸਹੀ ਗੱਲ। ਉਹ ਵੀ ਤੁਹਾਡੀ ਮਿਹਨਤ ਕਰਕੇ, ਜੇ ਤੁਸੀਂ ਮਿਹਨਤ ਕੀਤੀ ਤੇ ਹੋ ਗਈ ਆ।
ਚਲੋ ਇੰਨਾ ਹੀ ਵੀ ਪਲੇਅਰ ਆਪਣੇ ਪਿੰਡ ਆਉਣੇ ਸੀ, ਸਾਨੂੰ ਚਾਅ ਸੀ ਵੀ ਮੈਚ ਵਧੀਆ ਹੋ ਜੇ ਸਾਡੇ ਪਿੰਡ, ਤੇ ਮਹਾਰਾਜ ਬਾਬਿਆਂ ਨੇ ਆ ਕੇ ਮਿਹਰ ਕੀਤੀ।
ਹਾਂ ਹਾਂਜੀ,
ਚਲੋ ਮੀਂਹ ਕਣੀ ਦਾ ਕੰਮ ਸੀ, ਉਹਨਾਂ ਨੇ ਉਹ ਵੀ ਡੱਕ ਕੇ ਗਏ ਆ ਨਾ ਆਪਦੀ ਕਿਰਪਾ ਨਾਲ।
ਬਾਕੀ ਉਹ ਰੱਬ ਨਾਲ ਮਿਲੇ ਤੇ ਮਹਾਂਪੁਰਖ ਜਿਹੜੇ।
ਨਹੀਂ, ਮਹਾਂਪੁਰਸ਼ਾਂ ਦੀਆਂ ਸਿਰ ਤੇ ਤੇ ਆਪਾਂ ਉੱਡੇ ਫਿਰਦੀ ਆ ਸਾਰੀ ਟੀਮ ਹੀ ਆਪਣੀ।
ਸਹੀ ਗੱਲ, ਹਾਂਜੀ ਹਾਂਜੀ, ਸਹੀ ਗੱਲ ਆ।
ਤੇ
ਬਾਕੀ ਤੁਹਾਡਾ ਜਿਹੜਾ ਨਾਂ ਰੱਖਿਆ ਤੁਸੀਂ ਆਪਦੀ ਟੀਮ ਦਾ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੋਮ ਸੁਰ ਸਿੰਘ।
ਹਾਂਜੀ, ਇਹ ਨਾ ਬਾਬਾ ਜੀ ਹੁਣੀ ਵੱਡੇ ਮਹਾਂਪੁਰਸ਼ ਸਾਡਾ ਬਾਬਾ ਜੀ ਦਇਆ ਸਿੰਘ ਜੀ ਹੁਣੀ, ਉਹਨਾਂ ਨੇ ਸਾਡੀ ਟੀਮ ਦਾ ਨਾਂ ਰੱਖਿਆ ਸੀ।
ਹਾਂਜੀ ਹਾਂਜੀ, ਠੀਕ ਠੀਕ ਹੈ, ਉਹਨਾਂ ਮਹਾਂਪੁਰਸ਼ ਰੱਖਿਆ।
ਮੈਂ ਤੇ ਗੋਪੀ ਫਰੰਦੀਪੁਰੀਆ ਇਕੱਠੇ ਹੋ ਕੇ ਬਾਬਾ ਜੀ ਹੁਣਾਂ ਕੋਲ ਗਏ ਹਾਂ ਉਦੋਂ, ਤੇ ਬਾਬਾ ਜੀ ਹੁਣਾਂ ਨੇ ਸਾ- ਅਸੀਂ ਦੋਵੇਂ ਜਣੇ ਕੁਲਜੀਤ ਭਲਵਾਨ ਨੂੰ ਅੱਡ ਹੋ ਗਏ ਤੇ ਫਿਰ ਅਸੀਂ ਟੀਮ ਬਣਾਈ।
ਹਾਂਜੀ ਹਾਂਜੀ, ਠੀਕ ਠੀਕ, ਤੁਸੀਂ ਉਦੋਂ ਅੱਡ ਬਣਾ ਲਈ।
ਹਾਂਜੀ, ਅੱਡ ਬਣਾ ਲਈ ਸੀ।
ਹਾਂਜੀ,
ਤੇ ਫਿਰ ਉਦੋਂ ਬਾਬਾ ਜੀ ਹੁਣਾਂ ਨੇ ਸਾਡੀ ਟੀਮ ਦਾ ਨਾਂ ਰੱਖਤਾ, ਉਹ ਕਹਿੰਦੇ ਵੀ ਬਾਬਾ ਬਿਧੀ ਚੰਦ ਸਪੋਰਟਸ ਕਲੱਬ ਟੀਮ ਦਾ ਨਾਂ ਰੱਖ ਦਿਓ।
ਨਹੀਂ ਬਹੁਤ ਵਧੀਆ ਫਿਰ ਤਾਂ ਬਾਬਾ ਜੀ ਨਾਂ ਰੱਖਿਆ।
ਤੇ ਜੋ ਬਾਬਾ ਜੀ ਹੁਣਾਂ ਨੇ ਸਾਡੀ ਟੀਮ ਦਾ ਨਾਂ ਰੱਖਿਆ, ਉਹ ਤੋਂ ਬਾਅਦ ਫਿਰ ਮਹਾਰਾਜ ਦੀ ਕਿਰਪਾ ਹੋ ਗਈ ਸਾਡੀ ਟੀਮ ਦੇ ਵਿੱਚੋਂ ਚਲੋ ਜੀ ਕੋਈ ਨਾ ਕੋਈ ਪਲੇਅਰ ਉੱਠਦਾ ਹੀ ਰਹਿੰਦਾ ਨਵੇਂ ਤੋਂ ਨਵਾਂ, ਅਸੀਂ ਚਲੋ ਜੋੜਦੇ ਰਹਿੰਦੇ ਹਾਂ।
ਹਾਂਜੀ ਹਾਂਜੀ
ਗੋਪੀ ਚਲੋ ਮੇਰੇ ਤੋਂ ਅੱਡ ਹੋ ਗਿਆ, ਉਹਨੇ ਵੀ ਬਾਬਾ ਬਿਧੀ ਚੰਦ ਸਾਹਿਬ ਨਾਂ ਰੱਖਿਆ ਟੀਮ ਦਾ।
ਹਾਂਜੀ ਹਾਂਜੀ, ਉਹ ਵੀ ਚਲੋ ਬਾਬਾ ਬਿਧੀ ਚੰਦ ਜੀ ਫਰੰਦੀਪੁਰ ਰੱਖ ਲੈਣਾ।
ਹਾਂਜੀ, ਤੇ ਨਾਂ ਉਹਨੇ ਵੀ ਨਹੀਂ ਬਦਲਿਆ, ਚਲੋ ਉਹਨੇ ਆਪਦੇ ਪਿੰਡ ਦਾ ਨਾਮ ਮਗਰ ਦੇ ਦਿੱਤਾ।
ਹਾਂਜੀ, ਪਿੰਡ ਦਾ ਦੇਦਾ, ਬਾਕੀ ਵਿੱਚ ਬਾਬੇ ਨਾਂ ਰੱਖਿਆ ਜ਼ਰੂਰ, ਤੇ ਇਹ ਵੀ ਚਲੋ ਵਧੀਆ ਗੱਲ ਹੈ।
ਹਾਂਜੀ ਹਾਂਜੀ। ਬਾਕੀ ਇੱਕ ਗੱਲ ਆ ਵੀ ਆਪਾਂ ਕਹਿੰਦੇ ਆ ਵੀ ਪਲੇਅਰ ਦੂਜਾ ਜਿਹੜਾ ਕੋਈ ਕਮੇਟੀ ਵਾਲਾ ਵਾ, ਆਪਾਂ ਨੂੰ ਕਮੇਟੀਆਂ ਨੂੰ ਇਹ ਬੇਨਤੀ ਆ ਵੀ ਆਪਾਂ ਕਹਿੰਦੇ ਸਟਾਰ ਖੜਾਈਏ, ਸਟਾਰ ਖੜਾਈਏ, ਤੇ ਜੇ ਆਪਾਂ ਨਵੇਂ ਮੁੰਡਿਆਂ ਨੂੰ ਮੌਕਾ ਨਾ ਦੇਵਾਂਗੇ ਤਾਂ ਸਟਾਰ ਆਉਣਗੇ ਕਿੱਥੋਂ?
ਹਾਂਜੀ ਹਾਂਜੀ,
ਮਗਰ ਵਾਲੇ ਸਟਾਰ ਫਿਰ ਆਪਾਂ ਕਬੱਡੀ ਨੂੰ ਖਤਮ ਕਰਨ ਡਏ ਨਾ।
ਬਾਕੀ ਉਹ ਤੇ ਫਿਰ ਉਹ ਜਿਹੜੇ ਅੱਗੇ ਨਹੀਂ ਵਧਣਾ ਨਾ।
ਹਾਂ, ਆਪਣੇ ਆਪਾਂ ਕਬੱਡੀ ਨੂੰ ਖਤਮ ਕਰਨ ਡਏ ਆ। ਜੇ ਆਪਾਂ ਮੰਨ ਲਓ ਵੀ ਸਟਾਰ ਹੀ ਖਿਡਾਈ ਗਏ ਨਾ, ਜਿਹੜੇ ਸਟਾਰ ਬਣ ਗਏ ਆ, ਅੱਜ ਤੁਸੀਂ ਕਹਿੰਦੇ ਜੇ ਵੀ ਸਟਾਰ ਖੇਡਣੇ ਚਾਹੀਦੇ ਆ ਨਾ, ਤੁਸੀਂ ਚਾਰ ਬੰਦੇ ਆਪਾਂ ਸਟਾਰ ਖੇਡੀਏ ਤੇ ਤਿੰਨ ਨਵੇਂ ਨਿੱਕੇ ਮੁੰਡੇ ਖਿਡਾਈਏ ਨਾਲ, ਤੇ ਫੇਰ ਹੀ ਆਪਣੇ ਆਉਣ ਵਾਲੀ ਕਬੱਡੀ ਬਚੂਗੀ ਫੇਰ।
ਸਹੀ ਗੱਲ। ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਭਲਵਾਨ ਜੀ। ਹਾਂਜੀ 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 ਹਾਂਜੀ, ਨਹੀਂ ਹਾਂਜੀ ਹਾਂਜੀ, ਆ ਗਾਂਹ ਜਿਹੜੀ ਗਾਂਹ ਹੁਣ ਨਵੀਂ ਪੀੜ੍ਹੀ ਜਿਹੜੀ
ਹਾਂ ਵੀ ਨਵਿਆਂ ਮੁੰਡਿਆਂ ਨੂੰ ਆਪਾਂ ਮੌਕਾ ਨਾ ਦੇਵਾਂਗੇ, ਮੁੰਡਾ ਤਿਆਰ ਹੀ ਨਾ ਹੋਊਗਾ ਤੇ ਆਉਣ ਵਾਲੀ ਕਬੱਡੀ ਕਿੱਦਾਂ ਬਚੂਗੀ?
ਸਿੱਧਾ, ਬਸ ਸਹੀ ਗੱਲ ਆ ਮੌਕਾ।
ਤੇ ਕਮੇਟੀਆਂ ਨੂੰ ਇਹ ਬੇਨਤੀ ਆ ਵੀ ਇਹ ਨਾ ਕਿਹਾ ਕਰਨ ਵੀ ਹਾਂ ਵੀ ਉਹ ਨਵਾਂ ਮੁੰਡਾ ਦੂਜਾ ਆਹ ਕਿਉਂ ਖਿਡਾ ਲਿਆ, ਆਹ ਕਿਉਂ ਖਿਡਾ ਲਿਆ, ਸਟਾਰ ਖਿਡਾਓ।
ਹਾਂਜੀ, ਸਰਦਾਰ।
ਸਟਾਰ ਵੀ ਜ਼ਰੂਰੀ ਆ ਵੀ ਇੱਕ ਟੀਮ ਦੇ ਵਿੱਚ ਚਾਰ ਪੰਜ ਬੰਦੇ ਸਟਾਰ ਖੇਡ ਜਾਣ, ਦੋ ਤਿੰਨ ਬੰਦੇ ਨਵੇਂ ਖੇਡਣ, ਫੇਰ ਹੀ ਕਬੱਡੀ ਬਚੂਗੀ ਨਾ ਆਪਣੀ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਫਿਰ ਤੇ ਹਾਂ, ਸਹੀ ਗੱਲ,
ਫੇਰ ਹੀ ਫੇਰ ਹੀ ਅੰਬੇ ਸ਼ੀਲੂ ਹੋਣੀ ਨਵੇਂ ਤਿਆਰ ਹੋਣਗੇ।
ਸਹੀ ਗੱਲ। ਫਿਰ ਗਾਂਹ ਉੱਠਣਗੇ ਨਵੇਂ ਸਟਾਰ ਜਿਹੜੇ ਮੁੰਡੇ ਇੱਥੇ ਉੱਠ ਰਹੇ ਆ।
ਹਾਂ, ਜਿਹੜੇ ਹੁਣ ਇਹ ਇਹ ਤੇ ਜਿਹੜੇ ਸਟਾਰ ਬਣ ਗਏ, ਇਹ ਤੇ ਖੇਡਣ ਡਏ ਆ, ਇਹਨਾਂ ਤੇ ਮਹਾਰਾਜ ਕਿਰਪਾ ਕਰੇ ਹੋਰ ਲੰਮਾ ਖੇਡਣ।
ਹਾਂਜੀ ਹਾਂਜੀ,
ਇਹਨਾਂ ਦੇ ਨਾਲ ਨਵੇਂ ਮੁੰਡੇ ਫੇਰ ਹੀ ਸਟਾਰ ਉੱਠਣਗੇ ਨਾ।
ਸਹੀ ਗੱਲ ਆ। ਜਿੱਦਾਂ ਹੁਣ ਤੁਹਾਡੇ ਮੁੰਡੇ ਅੱਜ ਇੱਕ ਹਰਜੀਤ ਗੱਗੂ ਵਾਲਾ ਹੈ, ਇੱਕ ਗੱਗੂ ਦਾ ਦੁੱਲਾ ਮੁੰਡਾ ਹੈ, ਗੁਰਬੀਰ ਕਲਸਾ ਦਾ।
ਹਾਂ, ਦੁੱਲਾ ਇੱਕ ਮੁੰਡਾ ਆਪਣਾ ਨਿੱਕਾ ਫੇਰ ਸਰਦਾਰ ਗੱਗੋ ਬੂਹੇ ਵਾਲਾ ਉੱਠਿਆ ਨਵਾਂ, ਉਹਦਾ ਲਾਇਆ ਨਵਾਂ ਆਪਾਂ।
ਹਾਂਜੀ ਹਾਂਜੀ, ਇਹ ਲਵ ਲਵ ਗੱਗੂ ਵਾਲਾ ਗਿਆਨੀ ਮੁੰਡਾ,
ਹਾਂ ਹਾਂ, ਅੱਜ ਜਿਹੜਾ ਅੱਜ ਉਹ ਮੁੰਡਾ ਹੈਰੀ ਆਪਾਂ ਖਿਡਾਇਆ ਵਾ, ਉਹ ਤਿੰਨ ਚਾਰ ਦਿਨ ਜੋੜੇ ਵਾਲਾ।
ਹੈਰੀ ਜੌੜੇ ਵਾਲਾ। ਹਾਂਜੀ ਹਾਂਜੀ,
ਹੁਣ ਏਡੇ ਏਡੇ ਸੋਹਣੇ ਮੁੰਡੇ ਆ, ਇਹਨਾਂ ਨੂੰ ਟੀਮਾਂ ਨਹੀਂ ਮਿਲਦੀਆਂ। ਇਹਨੂੰ ਅੱਜ ਤੀਜਾ ਤੀਜਾ ਮੈਚ ਖਿਡਾਇਆ ਮੈਂ, ਤੇ ਤਿੰਨਾਂ ਮੈਚਾਂ 'ਚ ਉਦੋਂ ਤਿੰਨ ਤਿੰਨ ਜੱਫੇ ਉਹਦੇ।
ਟੀਮਾਂ ਨੇ। ਆ ਦੋ ਤਿੰਨ ਜੱਫੇ ਵੇਖੋ
ਤੇ ਇਹ ਇਹੋ ਹੀ ਸਟਾਰ ਬਣੂਗਾ ਨਾ, ਤੇ ਮਹੀਨਾ ਖੇਡ ਗਿਆ, ਦੋ ਮਹੀਨੇ ਖੇਡ ਗਿਆ, ਇਹਨੇ ਸਟਾਰ ਬਣਨਾ ਹੀ ਆ। ਜੇ ਆਪਾਂ ਇਹਨਾਂ ਨੂੰ ਮੌਕਾ ਦੇਵਾਂਗੇ ਫੇਰ ਸਟਾਰ ਬਣਨਗੇ ਨਾ।
ਇਹਨਾਂ ਮਤਲਬ।
ਜੇ ਹੁਣ ਨਵੇਂ ਮੁੰਡੇ ਤਿੰਨ ਤਿੰਨ ਜੱਫੇ ਪਾਉਣ ਡੇ ਸਟਾਰਾਂ ਨੂੰ, ਤੇ ਹੌਸਲਾ ਵਧਣਾ, ਇੰਨਾ ਸਟਾਰ ਬਣਨਾ ਵਾ।
ਹਾਂਜੀ, ਔਰ ਸਹੀ ਗੱਲ ਆ, ਤੇ ਹੌਸਲਾ ਵਧਣਾ ਇਹਨਾਂ ਦਾ, ਫਿਰ ਖੁਰਾਕ ਖਾਣਗੇ, ਤਗੜੇ ਹੋਣਗੇ।
ਹਾਂਜੀ, ਮੈਂ ਤੇ ਇਹ ਕਹਿੰਦਾ ਵੀ ਸਟਾਰਾਂ ਦੇ ਨਾਲ ਦੋ ਚਾਰ ਨਵੇਂ ਮੁੰਡੇ ਹਰੇਕ ਟੀਮ ਨੂੰ ਮੌਕਾ ਦਿਓ। ਕਮੇਟੀਆਂ ਵਾਲਿਆਂ ਨੂੰ ਕਹਿੰਦਾ, ਉਹਨਾਂ ਨੂੰ ਕਹੋ ਵੀ ਨਵੇਂ ਮੁੰਡੇ ਵੀ ਨਾਲ ਖਿਡਾਓ।
ਹਾਂਜੀ
ਇਹ ਨਾ ਕਹੋ ਵੀ ਤੁਸੀਂ ਜਵਾਕ ਲੈ ਆਉਂਦੇ ਜੇ।
ਹਾਂਜੀ।
ਜਵਾਕਾਂ ਨੂੰ ਜੇ ਆਪਾਂ ਮੌਕਾ ਨਾ ਦੇਵਾਂਗੇ ਤੇ ਆਪਣੇ ਨਵੇਂ ਮੁੰਡੇ, ਆਪਣੀ ਕਬੱਡੀ ਬਚੂਗੀ ਕਿੱਦਾਂ?
ਬਜਰੀ ਨਹੀਂ ਕਬੱਡੀ ਨਾ, ਕਬੱਡੀ ਗਾਂਹ ਕਿੱਦਾਂ।
ਫੇਰ ਨਹੀਂ ਬਚਣੀ, ਫੇਰ ਨਹੀਂ ਬਚਣੀ। ਆਉਣ ਵਾਲੇ ਦਸ ਉਹੋ ਹੀ ਖੇਡੀ ਜਾਂਦੇ ਆ, ਵੀਹ ਪੰਜੀ ਸਾਲ ਹੋ ਗਏ ਉਹੋ ਹੀ ਖੇਡੀ ਜਾਂਦੇ ਨਾ।
ਉਹੀ ਆ, ਹਾਂਜੀ, ਉਹੀ ਗੱਲ।
ਆਹ ਨਵੇਂ ਮੁੰਡੇ ਹੁਣ ਦਸ ਕੀ ਉੱਠੇ ਆ, ਦਸ ਮੁੰਡੇ ਮਾਝੇ ਦੇ ਸਟਾਰ ਜਿਹੜੇ ਤਕੜੇ ਖੇਡਣ ਡਏ ਪੰਦਰਾਂ, ਤੇ ਦਸ ਪੰਦਰਾਂ ਚਲੋ ਦੁਆਬੇ 'ਚ ਹੋਣਗੇ, ਦਸ ਪੰਦਰਾਂ ਮਾਲਵੇ 'ਚ ਜਿਹੜੇ ਖੇਡਣ ਡਏ ਨਵੇਂ ਸਟਾਰ।
ਦਸ ਹੀ ਤਗੜੇ ਖੇਡਣ ਦੇ ਆ। ਹਾਂਜੀ, ਇੱਦਾਂ ਇੱਦਾਂ ਕਰ ਕੇ ਨਵੇਂ ਸਟਾਰ ਜਿਹੜੇ ਬਾਹਰ।
ਹਾਂ, ਸਾਰੇ ਮੈਨੂੰ ਤੇ ਮੈਨੂੰ ਐਂ ਲੱਗਦਾ ਵੀ ਜਿਹੜੇ ਚੰਗੇ ਮੁੰਡੇ ਆ, ਵੀਹ ਕੁ ਮੁੰਡੇ ਆ ਜਿਹੜੇ ਨਵੇਂ ਹਨਾ ਚੰਗੇ ਸਟਾਰ ਖੇਡਣ ਡਏ ਜਿਹੜੇ ਵੀਹ ਆ।
ਹਾਂ, ਵੱਧ ਤੋਂ ਵੱਧ ਵੀ। ਹਾਂਜੀ ਹਾਂਜੀ, ਵੀਹ ਵੀਹ। ਹਾਂ ਹਾਂ, ਵੀਹ ਵੀਹ ਵੀਹ।
ਤੇ ਜੇ ਆਪਾਂ ਨਵਿਆਂ ਨੂੰ ਮੌਕਾ ਦਈਏ, ਵੀਹ ਹੋਰ ਉੱਠਣ ਮਗਰੋਂ,
ਆਹੋ, ਜੇ ਆਪਾਂ ਮੌਕਾ ਨਾ ਦਿੱਤਾ ਫਿਰ ਫਾਇਦਾ ਕੀ?
ਫਿਰ ਮਗਰੋਂ ਵੀਹ ਕਿੱਦਾਂ ਉੱਠਣਗੇ? ਜੇ ਇਹ ਵੀਹ ਆਪਦਾ ਦਸ ਸਾਲ ਖੇਡ ਲੈਣਗੇ, ਪੰਦਰਾਂ ਖੇਡ ਲੈਣਗੇ, ਤੇ ਮਗਰੋਂ ਕਬੱਡੀ ਕਿਹਨੇ ਬਚਾਉਣੀ ਆਪਣੀ?
ਹਾਂ, ਸਹੀ ਗੱਲ। ਗੱਲ ਤੇ ਫਿਰ ਮੌਕੇ ਦੀ, ਜੇ ਆਪਾਂ ਮੌਕਾ ਦੇਵਾਂਗੇ ਨਾ, ਮਿਹਨਤ ਕਰਾਵਾਂਗੇ, ਗਾਂਹ ਲਿਆਵਾਂਗੇ ਵਿੱਚ।
ਹਾਂ ਬਾਜੀ, ਇਹ ਕਮੇਟੀਆਂ ਨੂੰ ਸਾਥ ਦੇਣ, ਨਾਲ ਟੀਮਾਂ ਵੀ ਸਾਥ ਦੇਣ ਵੀ ਆਪਣੇ ਨਵੇਂ ਮੁੰਡਿਆਂ ਨੂੰ ਨਾਲ ਰਲਾਉਣ ਤੇ ਚਲੋ ਮੌਕਾ ਦੇਣ।
ਹਾਂ, ਬਾਕੀ ਹਾਂ, ਤੇ ਬਾਕੀ ਜਿਹੜੇ ਜਿਹੜੀਆਂ ਕਮੇਟੀਆਂ ਜਿਹੜੇ ਪਿੰਡ ਵੀ ਕਰਾਉਂਦੀਆਂ, ਚਲੋ ਜਿੱਥੇ ਵੀ ਟੂਰਨਾਮੈਂਟ ਹੁੰਦਾ ਹੈ, ਕਬੱਡੀ ਕੱਪ, ਸ਼ੋਅ ਮੈਚ, ਕੁਛ ਵੀ ਹੈਗਾ, ਉਹਨਾਂ ਨੂੰ ਚਾਹੀਦਾ ਕਮੇਟੀ ਵਾਲਿਆਂ ਨੂੰ ਧਿਆਨ ਦੇਣਾ ਚਾਹੀਦਾ ਹੈ ਤੇ ਅਸੀਂ ਆਹ ਮੁੰਡੇ ਜਿਹੜੇ ਨਵੇਂ ਉਠਾਈਏ ਤਾਂ।
ਹਾਂ
ਤੇ
ਹਾਂਜੀ, ਇੱਕ ਨਾ ਪਤਾ ਕੀ ਆ, ਪਹਿਲਾਂ ਨਾ ਜਦੋਂ ਅਸੀਂ ਖੇਡਣ ਲੱਗੇ ਹਾਂ, ਨਵੇਂ ਨਵੇਂ ਖੇਡਣ ਲੱਗੇ ਹਾਂ, ਉਦੋਂ ਨਾ ਛੋਟੇ ਮੈਚ ਬੜੇ ਹੁੰਦੇ ਹੁੰਦੇ ਸੀ ਨਾਲ।
ਹਾਂਜੀ ਹਾਂਜੀ ਹਾਂਜੀ।
ਇੱਕ ਛੋਟਾ ਮੈਚ ਕਰਾਉਣਾ, ਇੱਕ ਵੱਡਾ ਮੈਚ ਕਰਾਉਣਾ। ਛੋਟੇ ਮੈਚਾਂ ਦਾ ਕੰਮ ਹੀ ਬੰਦ ਕਰਤਾ ਇਹਨਾਂ ਨੇ, ਤੇ ਨਵੇਂ ਜਵਾਕ ਕਿੱਥੋਂ ਖੇਡਣਗੇ?
ਉਹ ਫਿਰ ਫਿਰ ਨਵੇਂ
ਉਹਨਾਂ ਉਹਨਾਂ ਨੂੰ ਜੋ ਪੰਜ ਹਜ਼ਾਰ ਰੁਪਈਏ ਦੇ ਦਿਆ ਕਰਨ, ਪੰਜ ਪੰਜ ਹਜ਼ਾਰ ਰੁਪਈਏ ਦੇ ਕੇ ਉਹਨਾਂ ਜਵਾਕਾਂ ਨੂੰ ਉਤਸ਼ਾਹ ਵਧਾਉਣ ਉਹਨਾਂ ਦਾ, ਨਾਲੇ ਉਹਨੇ ਚਿਰ ਨੂੰ ਮੇਲੇ ਦਾ ਅਖਾੜਾ ਵੱਧ ਜਾਂਦਾ ਨਿੱਕਾ ਮੈਚ ਦੇ ਨਾਲ, ਤੇ ਨਾਲ ਹੀ ਨਵੇਂ ਜਵਾਕਾਂ ਨੂੰ ਮੌਕਾ ਮਿਲ ਜਾਂਦਾ।
ਸਿਆਹ ਨਾਲੇ ਚਲੋ ਖਾੜਾ ਬਾਜੀ ਦਾ। ਹਾਂਜੀ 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 ਹਾਂਜੀ।
ਉਹ ਤੋਂ ਬਾਅਦ 'ਚ ਹਾਂ ਉਹ ਤੋਂ ਬਾਅਦ 'ਚ ਫਿਰ ਵੱਡੇ ਮੈਚ ਆ ਵੇਖ ਲੈਣਾ, ਨਿੱਕਿਆਂ ਜਵਾਕਾਂ ਨੂੰ ਵੀ ਮੌਕਾ ਮਿਲ ਜੇ ਨਾ।
ਮੌਕਾ ਮਿਲ ਜਾਏ, ਖੁਰਾਕ ਖਾਂਦੇ ਤਗੜੇ ਹੋਣਗੇ, ਮਿਹਨਤ ਕਰਨਗੇ ਉਹਦੀ। ਸਹੀ ਗੱਲ ਆ।
ਤੇ ਜੇ ਜਵਾਕਾਂ ਨੂੰ ਮੌਕਾ ਨਾ ਦੇਵਾਂਗੇ ਆਪਾਂ ਤੇ ਫਿਰ ਉਹ ਕਿੱਦਾਂ ਸਟਾਰ ਬਣਨਗੇ, ਹਨਾ?
ਸਟਾਰ ਫਿਰ ਸਟਾਰ ਨਹੀਂ ਬਣਨੇ ਨਾ, ਸਟਾਰ ਫਿਰ ਗਾਂਹ ਕਿੱਦਾਂ ਤਿਆਰ ਹੋਣਗੇ ਜੀ, ਜੇ ਮੌਕਾ ਨਾ ਮਿਲਿਆ ਤੇ।
ਹਾਂ, ਚਲੋ ਕੋਈ ਨਹੀਂ, ਮਹਾਰਾਜ ਬਾਬਾ ਬੁੱਢਾ ਸਾਹਿਬ ਕਰੇ ਕਿਰਪਾ। ਆਪਾਂ ਤੇ ਹਰ ਵਾਰੀ ਆਪਦੀ ਟੀਮ ਦੇ ਵਿੱਚ ਪੰਜ ਸੱਤ ਬੰਦੇ ਨਵੇਂ ਖਿਡਾਉਂਦੇ ਆ।
ਹੂੰ।
ਸਾਨੂੰ ਤੇ ਸਾਈਆਂ ਘਟ ਗਈਆਂ, ਸਾਡੀਆਂ ਸਾਈਆਂ ਘਟ ਗਈਆਂ ਵੀ ਹਾਂ ਵੀ ਤਾਬੇ ਭਾਂ ਹੁਣੀ ਜਵਾਕ ਖਿਡਾਉਂਦੇ ਆ, ਹਨਾ, ਵੀ ਉਹਦੇ ਕੋਲ ਬੰਦੇ ਨਹੀਂ।
ਹਾਂਜੀ ਹਾਂਜੀ ਹਾਂਜੀ। ਹਾਂ, ਤੇ ਬਾਕੀ ਹਾਂਜੀ
ਬੰਦੇ ਹੈਗੇ ਆ, ਬੰਦੇ ਜਦੋਂ ਸੱਦਣੇ ਹੁੰਦੇ ਜਦੋਂ ਮਰਜ਼ੀ ਸੱਦ ਲਓ।
ਹਾਂਜੀ।
ਬੰਦਿਆਂ ਦੀ ਕਿਹੜੀ ਗੱਲ ਹੁੰਦੀ ਹੈ, ਸੱਦਣੇ ਆ ਤੇ ਆਪਾਂ ਸੱਦ ਹੀ ਸਕਦੇ ਆ।
ਸਹੀ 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 ਗੱਲ, ਸਹੀ।
ਆਪਾਂ ਪੰਜੀ ਸਾਲ ਕਬੱਡੀ ਖੇਡੀ, ਆਪਣੇ ਆਖੇ ਸਾਰੇ ਪਲੇਅਰ ਲੱਗਦੇ, ਪਿਆਰ ਕਰਦੇ ਆਪਣੇ ਨਾਲ ਸਾਰੇ ਨਾ।
ਲੱਗਦੇ ਲੱਗ ਲੱਗਦੇ ਲੱਗ ਲੱਗਦੇ।
ਪਰ ਆਪਾਂ ਇਹ ਕਹਿੰਦੇ ਆ ਵੀ ਚਲੋ ਜੇ ਆਪਦੇ ਬੱਚੇ ਠਾਈਏ ਤੇ ਫੇਰ ਹੀ ਸਵਾਦ ਆ ਨਾ।
ਤੁਸੀਂ ਤੁਸੀਂ ਬਸ ਤੁਸੀਂ ਸੋਚਦੇ ਛੋਟੇ ਬੱਚਿਆਂ ਦਾ।
ਹਾਂ ਹਾਂ ਵੀ ਜਿਹੜੇ ਆਪਣੇ ਹੁਣ ਮੰਨ ਲਓ ਆਪਣੀ ਕਬੱਡੀ ਰਹਿ ਗਈ ਸਾਲ ਦੋ ਸਾਲ, ਆਪਦੀ ਕਬੱਡੀ ਦੇ ਵਿੱਚ ਪੰਜ ਚਾਰ ਮੁੰਡੇ ਤਿਆਰ ਕਰ ਜਾਈਏ ਤੇ ਆਪਣੀ ਕਬੱਡੀ ਸਫਲ ਹੈ।
ਹਾਂਜੀ। ਕਬੱਡੀ ਸਫਲ, ਸਹੀ ਗੱਲ ਆ। ਇਹ ਵੀ ਬੜੀ ਤਗੜੀ ਇੱਕ ਸੇਵਾ ਹੈ, ਸੇਵਾ ਮਿਹਨਤ ਹੈ।
ਹਾਂ ਜੀ, ਆਪਣੀ ਕਬੱਡੀ ਸਫਲ ਆ ਵੀ ਜੇ ਆਪਾਂ ਪੰਜ ਚਾਰ ਮੁੰਡੇ ਨਵੇਂ ਤਿਆਰ ਕਰ ਜਾਈਏ ਤੇ ਆਪਣੀ ਕਬੱਡੀ ਸਫਲ ਆ, ਹਨਾ।
ਹਾਂਜੀ, ਸਹੀ ਗੱਲ ਆ।
ਬਾਕੀ
ਤੇ ਆਪਾਂ ਮੌਕਾ ਦੇਣਾ ਵਾ ਆਪਣੀ ਟੀਮ ਨੂੰ, ਭਾਵੇਂ ਸਾਈਆਂ ਘੱਟ ਪੈਣ ਭਾਵੇਂ ਵੱਧ ਪੈਣ, ਪਰ ਆਪਾਂ ਆਪਣੇ ਨਵਿਆਂ ਜਵਾਕਾਂ ਨੂੰ ਮੌਕਾ ਦੇਣਾ ਵਾ, ਭਾਵੇਂ ਆਪਾਂ ਦੋ ਸਾਲ ਕਬੱਡੀ ਖੇਡੀਏ, ਭਾਵੇਂ ਆਪਾਂ ਤਿੰਨ ਸਾਲ ਖੇਡੀਏ।
ਹਾਂਜੀ ਹਾਂਜੀ। ਨਹੀਂ ਤੁਹਾਡਾ ਹਾਂਜੀ ਹਾਂਜੀ। ਨਹੀਂ, ਤੁਹਾਡੀ ਬਹੁਤ ਵਧੀਆ ਸਿੱਖਿਆ ਹੈ ਤਾਬਾ ਭਲਵਾਨ ਜੀ, ਜਿਹੜੇ ਤੁਸੀਂ ਇਹ ਗੱਲ ਕੀਤੀ ਨਾ ਜਿਹੜੀ ਛੋਟੇ ਬੱਚਿਆਂ ਬਾਰੇ ਤੇ ਨਵੇਂ ਗਾਂਹ ਉਠਾਉਣੇ, ਜਿਹੜਾ ਜਿੱਦਾਂ ਮੰਨ ਲਓ ਕਿ ਗਾਂਹ ਮੌਕਾ ਦੇਣਾ, ਇਹ ਬਹੁਤ ਵਧੀਆ ਗੱਲ ਹੁੰਦੀ ਹੈ।
ਹਾਂ ਹਾਂਜੀ ਹਾਂ ਕੋਈ ਹਾਂਜੀ ਪਲੇਅਰ ਤਿਆਰ ਕਰਾਂਗੇ, ਕੋਈ ਨਾਂ ਲਊਗਾ ਵੀ ਇਸ ਬੰਦੇ ਨੇ ਸਾਨੂੰ ਤਿਆਰ ਕੀਤਾ ਸੀ।
ਤਿਆਰ ਉਸਤਾਦ ਮਿਲਿਆ।
ਆਪਾਂ ਟੀਮਾਂ ਵਾਲਿਆਂ ਨੂੰ ਵੀ ਕਹਿੰਦੇ ਆ ਵੀ ਕਿਸੇ ਦਾ ਬੰਦਾ ਨਾ ਤੋੜੋ, ਆਪਦੇ ਤਿਆਰ ਕਰੋ, ਹਨਾ, ਵੀ ਕਿਸੇ ਦਾ ਬੰਦਾ ਤੋੜ ਕੇ ਨਾ ਖੜੋ।
ਸਹੀ ਗੱਲ, ਸਹੀ ਗੱਲ।
ਜੇ ਜੇ ਕੋਈ ਉਠਾ ਕੇ ਮਾੜਾ ਜਿਹਾ ਤਗੜਾ ਕਰਦਾ ਤੇ ਉਹਨੂੰ ਪੁੱਟਣਾ ਸ਼ੁਰੂ ਕਰ ਦਿੰਦੇ, ਤੇ ਉਹਨੂੰ ਪੁੱਟਣਾ ਸ਼ੁਰੂ ਕਰ ਦਿੰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਨੂੰ ਪੁੱਟੋ ਨਾ, ਆਪਦਾ ਤਿਆਰ ਕਰ ਲਓ। ਆਪਦੇ ਤਿਆਰ ਕਰਨ 'ਚ ਕੋਈ ਐਡੀ ਟਾਈਮ ਨਹੀਂ ਲੱਗਦਾ, ਸਾਲ ਛੇ ਮਹੀਨਿਆਂ 'ਚ ਜਵਾਕ ਆਪਦਾ ਤਿਆਰ ਹੋ ਜਾਂਦਾ।
ਸਹੀ ਗੱਲ ਆ। ਹੁਣ ਆਪਾਂ ਬੂਟੇ ਨੂੰ ਪਾਣੀ ਪਾਉਣੇ, ਹੌਲੀ ਜਿਹੀ ਵੱਡਾ ਹੋ ਜਾਂਦਾ ਹੈ।
ਹਾਂ, ਤੇ ਉਹ ਜਦੋਂ ਜਦੋਂ ਕਿਸੇ ਦਾ ਬੰਦਾ ਪੁੱਟਦੇ ਨਾ ਆਪਾਂ, ਉਦੋਂ ਦੁੱਖ ਲੱਗਦਾ ਉਹਨੂੰ।
ਹਾਂਜੀ ਹਾਂਜੀ। ਸਹੀ ਗੱਲ ਆ, ਦੁੱਖ ਤਾਂ ਲੱਗਣਾ ਲੱਗਣਾ।
ਤਿਆਰ ਕਰਨ 'ਚ ਕੋਈ ਟਾਈਮ ਨਹੀਂ ਲੱਗਦਾ, ਜੇ ਜੇ ਦੋ ਕੁ ਸਾਲ ਮੌਕਾ ਨਵੇਂ ਮੁੰਡੇ ਨੂੰ ਦੇ ਦਈਏ ਨਾ, ਤਿਆਰ ਹੋ ਜਾਂਦੇ ਆ।
ਹਾਂਜੀ ਹਾਂਜੀ, ਤਿਆਰ ਹੋ ਜਾਂਦੇ, ਸਹੀ ਗੱਲ ਆ।
ਤੇ ਜੇ ਆਪਾਂ ਕਿਸੇ ਦਾ ਪੁੱਟਣਾ ਸ਼ੁਰੂ ਕਰਤਾ, ਬਣਿਆ ਪੁੱਟ ਕੇ ਲੈ ਜਾਓ, ਤੇ ਚਲੋ ਦੁੱਖ ਤੇ ਹੁੰਦਾ ਹੀ ਆ, ਭਾਵੇਂ ਮੈਂ ਕਿਸੇ ਦਾ ਪੁੱਟਦਾ, ਭਾਵੇਂ ਕੋਈ ਮੇਰਾ ਪਲੇਅਰ ਪੁੱਟਦਾ।
ਹਾਂਜੀ। ਦੁੱਖ ਤਾਂ ਫਿਰ ਹੁੰਦਾ ਹੀ ਆ। ਸਹੀ ਗੱਲ। ਦੁੱਖ ਤਾਂ ਫਿਰ ਹੋਣਾ ਹੀ ਆ ਭਲਵਾਨ ਜੀ।
ਹਾਂ, ਇਹ ਆ ਵੀ ਨਵੇਂ ਮੁੰਡਿਆਂ ਨੂੰ ਮੌਕਾ ਤੁਸੀਂ ਦੇ ਲਓ, ਤੁਹਾਡੇ ਨਾਲ ਵੀ ਤਕੜੇ ਹੋ ਜਾਣੇ, ਕਿਹੜੀ ਗੱਲ ਆ।
ਸਹੀ ਗੱਲ, ਹਾਂਜੀ ਹਾਂਜੀ।
ਹਰੇਕ ਟੀਮ ਦੋ ਦੋ ਮੁੰਡੇ ਨਵੇਂ ਖਿਡਾਵੇ ਤੇ ਮੁੰਡੇ ਤਿਆਰ ਹੋ ਜਾਂਦੇ ਆ, ਕਿਹੜੀ ਗੱਲ ਤਿਆਰ ਹੋਣ ਨੂੰ ਕੀ ਨਹੀਂ ਹੁੰਦਾ, ਹਨਾ।
ਸਹੀ ਗੱਲ, ਸਹੀ ਹਾਂਜੀ ਹਾਂਜੀ, ਹੋ ਜਾਂਦੇ, ਸਹੀ ਸਹੀ ਗੱਲ।
ਤੇ ਜਦੋਂ ਆਪਾਂ ਕਿਸੇ ਦਾ ਬੰਦਾ ਖੇਡਣਾ ਸ਼ੁਰੂ ਕਰਦਾ, ਵੇਖਿਆ ਵੀ ਉਹਨੇ ਦੋ ਮੈਚ ਤਗੜੇ ਖੇਡੇ ਆ, ਤੇ ਦੂਜੇ ਟੀਮਾਂ ਵਾਲੇ ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦੇਣ।
ਸਹੀ ਗੱਲ ਆ।
ਮੈਂ ਤੇ ਇਹ ਕਹਿੰਦਾ ਵੀ ਆਪਦੇ ਤਿਆਰ ਕਰੋ, ਦੋ ਦੋ ਸਾਰੇ ਤਿਆਰ ਕਰੋ, ਕੋਈ ਪੰਜਾਹ ਮੁੰਡੇ ਤਿਆਰ ਹੋ ਜਾਣੇ ਆ। ਜੇ ਆਪਣੇ ਮਾਝੇ ਦੀਆਂ ਅਠਾਰਾਂ ਵੀਹ ਟੀਮਾਂ ਤੇ ਕੋਈ ਪੰਜਾਹ ਮੁੰਡੇ ਤੇ ਤਿਆਰ ਕਰੋ ਮਾਝੇ 'ਚ, ਕਿੱਡੀ ਕੀ ਗੱਲ ਆ, ਸਾਰਾ ਕੁਝ ਵਧੀਆ ਹੋ ਜਾਂਦਾ, ਹਨਾ।
ਹਾਂਜੀ ਹਾਂਜੀ। ਸਹੀ ਗੱਲ, ਹਾਂ, ਹਾਂਜੀ ਹਾਂਜੀ। ਸਹੀ ਗੱਲ ਆ। ਹਾਂਜੀ ਹਾਂਜੀ, ਹੋ ਜਾਂਦਾ, ਹੋ ਜਾਂਦਾ, ਸਹੀ ਗੱਲ।
ਨਾਲੇ ਉਹਨਾਂ ਨਵਿਆਂ ਮੁੰਡਿਆਂ ਨੂੰ ਦੋ ਦੋ ਤਿੰਨ ਤਿੰਨ ਹੀ ਮੁੰਡੇ ਨਵੀਆਂ ਨਵੇਂ ਖਿਡਾਉਣ ਟੀਮ 'ਚ, ਤੇ ਵਧੀਆ ਮੌਕਾ ਮਿਲੇ ਉਹਨਾਂ ਨੂੰ ਤੇ ਵਧੀਆ ਤਿਆਰ ਹੁੰਦੇ ਬੰਦੇ।
ਆਟੋਮੈਟਿਕ ਹੀ ਫਿਰ ਭਲਵਾਨ ਜੀ ਫਰਕ ਪੈ ਜਾਂਦਾ।
ਹਾਂ, ਸਾਰੀ ਟੀਮਾਂ 'ਚ ਹੁਣ ਖਡੂਰ ਸਾਹਿਬ ਵਾਲੇ ਆ ਜਿਹੜੇ, ਉਹ ਸਾਰਿਆਂ ਨੂੰ ਵੱਧ ਨਵਿਆਂ ਮੁੰਡਿਆਂ ਨੂੰ ਮੌਕਾ ਦਿੰਦੇ ਆ।
ਹਾਂਜੀ ਹਾਂਜੀ। ਸਹੀ ਗੱਲ ਆ, ਖਡੂਰ ਸਾਹਿਬ ਹਾਂਜੀ ਖੇਡਦੇ ਵੇਖੀਦਾ।
ਹਾਂ, ਉਹ ਟੀਮ ਸਾਰਿਆਂ ਨੂੰ ਵੱਧ ਮੌਕਾ ਦਿੰਦੀ ਹੈ ਨਵਿਆਂ ਮੁੰਡਿਆਂ ਨੂੰ।
ਹਾਂਜੀ ਹਾਂਜੀ, ਕੋਈ ਨਾ ਕੋਈ ਨਵਾਂ ਪਲੇਅਰ ਉੱਠਦਾ ਹੁੰਦਾ ਰਹਿੰਦਾ ਹੈ।
ਗੋਪੀ ਵੀ ਗੋਪੀ ਵੀ ਨਵੇਂ ਮੁੰਡਿਆਂ ਨੂੰ ਮੌਕਾ ਦਿੰਦਾ। ਚਲ ਸਾਡੀ ਟੀਮ 'ਚ ਵੀ ਆ, ਸਾਡੀ ਟੀਮ 'ਚ ਤਾਂ ਹੁਣ ਮੁੰਡੇ ਹੀ ਸਾਰੇ ਨਵੇਂ ਆ, ਉਹ 'ਚ ਪੁਰਾਣਾ ਮੈਨੂੰ ਲੱਗਦਾ ਰਹਿ ਹੀ ਮੈਂ ਗਿਆ।
ਹਾਂਜੀ ਹਾਂਜੀ, ਤੁਸੀਂ ਇਕੱਲੇ ਰਹਿ ਗਏ, ਬਾਕੀ ਸਾਰੇ ਤਕਰੀਬਨ ਤੁਹਾਡੇ ਨਵੇਂ ਹੀ ਮੁੰਡੇ।
ਹਾਂ, ਬਾਕੀ ਸਾਰੇ ਆਪਣੇ ਸਾਰੇ ਆਪਣੇ ਨਵੇਂ ਹੀ ਆ ਕੋਚ ਹੁਣ ਜਿੰਨਾ ਵੀ ਹੈਗਾ।
ਬਾਕੀ ਵਧੀਆ ਖੇਡਣ ਦੇ ਸਾਰੇ।
ਹਾਂ, ਬਾਕੀ ਆਪਣੇ ਨਾਲ ਜੇ ਮੁੰਡੇ ਰਹਿੰਦੇ ਆ ਤੇ ਇਹਨਾਂ ਨੂੰ ਇਹਨਾਂ ਨੂੰ ਹਾਂ, ਗੁਰਬੀਰ ਆ, ਇਹ ਇਹ ਆਪਾਂ ਰਲਾਏ ਹੀ ਆ, ਚੱਲ ਪੁਰਾਣੇ ਸਾਡੇ ਨਾਲ ਗੁਰਬੀਰ ਦੇ, ਚਲੋ ਲਖਮੀਰ ਹੋਣੀ, ਇਹ ਤੇ ਪੁਰਾਣੇ ਸਾਡੇ, ਤੇ ਰਾਜੂ ਕਟੋਰੇ ਵਾਲਾ, ਬਾਕੀ ਆ ਨਵੇਂ ਮੁ- ਬਾਕੀ ਨਵੇਂ ਹੀ ਆ ਮੇਰੇ ਨਾਲ ਸਾਰੇ ਮੁੰਡੇ ਨਵੇਂ ਆ।
ਜਿੱਦਾਂ ਕਿ ਮੁੰਡਾ ਉਹ ਗੁਰਬੀਰ ਕਲਸਾ ਵਾਲਾ ਹੈ ਸਾਹਮਣੇ ਤੇ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਜਿਹੜੇ ਚਾਰ ਪੰਜ ਨਵੇਂ ਮੁੰਡੇ ਆ।
ਚਲੋ ਕੋਈ ਨਹੀਂ, ਆਪਣੇ ਬੰਦੇ ਦੋ ਦਿਨ ਬਾਹਰ ਗਏ ਆ, ਜਦੋਂ ਚਲੋ ਹੁਣ ਸਾਈਆਂ ਘੱਟ ਆ, ਉਹਨਾਂ ਅਠਾਰਾਂ ਤਰੀਕ ਨੂੰ ਆ ਜਾਣਾ ਮੰਨੇ ਉਹਨਾਂ ਨੇ, ਮੰਨੇ ਨੇ ਆ ਜਾਣਾ, ਲਵ ਨੇ ਆ ਜਾਣਾ, ਗੁਰਦਾਸ ਨੇ ਆ ਜਾਣਾ, ਰਾਜੇ ਰਾਜਾ ਪੱਧਰੀ ਵਾਲਾ ਆ ਗਿਆ ਤੇ ਸਾਡੀ ਟੀਮ ਫੇਰ ਸਟਰੋਂਗ ਆ, ਹਨਾ।
ਸਹੀ ਗੱਲ ਆ, ਬਾਕੀ ਵਧੀਆ ਖੇਡਦੇ। ਸਹੀ ਗੱਲ। ਹਾਂਜੀ। ਬਾਕੀ ਹਾਂਜੀ, ਸਟਰੋਂਗ ਟੀਮ ਤੁਹਾਡੀ ਫਿਰ ਵਾਪਸ ਆਈ ਹੋਣੀ।
ਚਲੋ ਫਿਰ ਮਹਾਰਾਜ ਨੇ, ਬਾਬਾ ਬੁੱਢਾ ਸਾਹਿਬ ਨੇ ਮਿਹਰ ਕੀਤੀ, ਉਹ ਬੰਦੇ ਬਾਹਰੋਂ ਆ ਗਏ ਤੇ ਚਲੋ ਆਪੇ ਸਾਰਾ ਕੁਝ ਹੀ ਵਧੀਆ ਹੋ ਜਾਣਾ।
ਹਾਂਜੀ, ਵਧੀਆ ਸੈੱਟ ਹੋ ਜਾਣਾ।
ਚਲੋ ਜੇ ਦੋ ਸਾਈਆਂ ਹੁਣ ਘੱਟ ਖੇਡਣ ਡਏ ਆ, ਆਪੇ ਉਹਨਾਂ ਚਿਰ ਨੂੰ ਉਹਨਾਂ ਨੇ ਕੱਢ ਦੇਣੀ ਆ ਕੇ, ਰਿਕਵਰੀ ਕਰ ਦੇਣੀ ਆ ਟੀਮ ਨੇ। ਤੇ ਟੀਮ ਆ ਇੱਦਾਂ ਵੀ ਪਲੇਅਰਾਂ ਨਾਲ ਟੀਮਾਂ ਹੁੰਦੀਆਂ।
ਸਹੀ ਗੱਲ ਆ।
ਹਾਂਜੀ, ਤੇ ਮਹਾਰਾਜ ਸਾਰੀ ਤੋਂ ਵੱਡੀ ਗੱਲ ਹੈ ਵੀ ਪਲੇਅਰਾਂ ਨੂੰ ਤੰਦਰੁਸਤੀ ਮਹਾਰਾਜ ਦੇਵੇ, ਸੱਟ ਫੇਟ ਤੋਂ ਬਚਣ, ਤੇ ਹਾਂ ਮਹਾਰਾਜ ਪਾਠ ਪਾਣੀ ਪੜ੍ਹਿਆ ਕਰਨ ਜਿੰਨੇ ਵੀ ਜਵਾਕ, ਮੈਂ ਤਾਂ ਇਹਨਾਂ ਨੂੰ ਇਹੋ ਆਂਦਾ ਰਹਿੰਦਾ ਵੀ ਪਾਠ ਜ਼ਰੂਰ ਕਰਿਆ ਕਰੋ, ਤੇ ਜੇ ਮਹਾਰਾਜ ਦੇ ਨਾਲ ਜੁੜੋਗੇ ਤੇ ਮਹਾਰਾਜ ਆਪਾਂ ਨੂੰ ਤਾਂ ਖੜੂਗਾ।
ਤੰਦਰੁਸਤੀ, ਸੱਟ ਪੇਟ ਤੋਂ ਬਚਣ ਤੇ ਆਪਦਾ ਲੰਮਾ ਖੇਡਣ ਵਧੀਆ। ਪਾਠ ਕਰਿਆ ਕਰੋ ਤੇ ਜਿੰਨੇ। ਸਹੀ ਗੱਲ। ਸਹੀ ਗੱਲ ਆ।
ਤੇ ਜੇ ਹੁਣ ਆਪਾਂ ਮਹਾਰਾਜ ਨੂੰ ਯਾਦ ਨਾ ਕਰਾਂਗੇ ਤੇ ਉਹ ਵਿਹਲਾ ਥੋੜ੍ਹੀ ਆਪਣੇ ਵਾਸਤੇ, ਹਨਾ।
ਯਾਦ ਕਰ ਲਓ ਭਲਾ ਇੱਕ ਟਾਈਮ ਕਰ ਲਓ ਜਦੋਂ।
ਵੀ ਜੇ ਜੇ ਆਪਾਂ ਉਹਨੂੰ ਨਹੀਂ ਯਾਦ ਕਰਦੇ ਤਾਂ ਉਹ ਆਪਾਂ ਨੂੰ ਮਿਲਣ ਕਿੱਦਾਂ ਆਊਗਾ, ਹਨਾ।
ਸਹੀ ਗੱਲ ਆ।
ਹਾਂਜੀ ਹਾਂਜੀ।
ਤੇ ਮੰਨ ਲਓ ਵੀ ਆਪਾਂ ਮਹਾਰਾਜ ਨੂੰ ਜਪਜੀ ਸਾਹਿਬ ਦੀ ਆਪਣੇ ਵਰਗਾ ਬੰਦਾ ਪਾਠ ਕਰਦਾ ਸਤਾਰਾਂ ਮਿੰਟਾਂ ਦੀ ਸਮਾਪਤੀ ਆ ਨਾ, ਤੇ ਜੇ ਪਾਠੀ ਸਿੰਘ ਕਰਦਾ ਤੇ ਫਿਰ ਉਹ ਪੰਦਰਾਂ ਕੁ ਮਿੰਟਾਂ 'ਚ।
ਹਾਂਜੀ ਹਾਂਜੀ ਸਤਾਰਾਂ। ਹਾਂਜੀ, ਪੰਦਰਾਂ।
ਤੇ ਜਿਹਨੂੰ ਪੁੱਛ ਕੇ ਵੇਖ ਲਓ ਕਬੱਡੀ ਵਾਲੇ ਮੁੰਡਿਆਂ ਨਵਿਆਂ ਨੂੰ ਵੀ ਪਾਠ ਕਰਦੇ ਜੇ, ਉਹਨਾਂ ਕਹਿਣਾ ਭਲਵਾਨ ਜੀ ਟਾਈਮ ਨਹੀਂ ਲੱਗਦਾ, ਹਨਾ।
ਹਾਂਜੀ। ਟਾਈਮ ਲੱਗਦਾ।
ਜੇ ਤੁਹਾਡਾ ਟਾਈਮ ਨਹੀਂ ਲੱਗਦਾ ਸਤਾਰਾਂ ਮਿੰਟ ਮਹਾਰਾਜ ਆਖਦੇ, ਤੇ ਮੰਨ ਲਓ ਜੇ ਸਤਾਰਾਂ ਮਿੰਟ ਟਾਈਮ ਤੁਹਾਡੇ ਕੋਲ ਨਹੀਂ ਹੈਗਾ, ਉਹ ਵਿਹਲਾ ਥੋੜ੍ਹੀ ਆ ਮਹਾਰਾਜ ਤੁਹਾਡੇ ਲਈ ਤੁਰਿਆ ਫਿਰਦਾ ਵੀ ਫਿਰ ਉਹ ਤੁਹਾਡੇ ਕੋਲ ਰੋਜ਼ ਆਵੇ ਤੇ ਤੁਸੀਂ ਉਹਨੂੰ ਮਿਲੋ ਨਾ।
ਸਹੀ ਗੱਲ, ਹਾਂਜੀ ਹਾਂਜੀ। ਮਿਲਣਾ ਤਾਂ ਆਪਾਂ ਹੀ, ਮਿਹਨਤ ਆਪਾਂ ਨੂੰ।
ਆਪਾਂ ਉਹਨੂੰ ਜੇ ਰੋਜ਼ ਯਾਦ ਕਰਾਂਗੇ ਤੇ ਫੇਰ ਹੀ ਆ ਨਾ।
ਸ਼ਾਬਾਸ਼। ਸਹੀ ਗੱਲ ਆ, ਆਪਾਂ।